ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਅੱਜ ਜੋ ਵੱਡਾ ਉਪਰਾਲਾ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ ਉਹਨਾਂ ਵੱਲੋਂ ਮਾਝੇ ਦੇ ਇਲਾਕੇ ਵਿੱਚ ਕੀਤਾ ਗਿਆ ਹੈ, ਇਹ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਹੁਣ ਤੱਕ ਅਸੀਂ ਸਾਰੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜ਼ਹਿਰ ਹੀ ਖਾ ਰਹੇ ਹਾਂ, ਸਾਨੂੰ ਜ਼ਹਿਰ ਹੀ ਪਰੋਸਿਆ ਜਾ ਰਿਹਾ। ਜਿਹੜਾ ਸਿੰਘ ਸਾਹਿਬ ਜੀ ਨੇ ਇਸ ਇਲਾਕੇ ਵਿੱਚ ਵੱਡਾ ਉਪਰਾਲਾ ਕੀਤਾ ਹੈ, ਮੈਂ ਕਹਿੰਦਾ ਕਿ ਸਾਨੂੰ ਵੱਡਾ ਸਹਿਯੋਗ ਦੇਣਾ ਚਾਹੀਦਾ ਹੈ। ਸਾਨੂੰ ਇਹਨਾਂ ਨੂੰ ਵੱਡਾ ਸਹਿਯੋਗ ਦੇ ਕੇ ਇਹਨਾਂ ਨੂੰ ਹੌਸਲਾ ਅਫਜ਼ਾਈ ਵਾਸਤੇ ਸਾਨੂੰ ਏਡੇ ਵੱਡੇ ਜਿਹੜਾ ਪ੍ਰੋਜੈਕਟ ਸਿੰਘ ਸਾਹਿਬ ਲੈ ਕੇ ਚੱਲੇ ਨੇ, ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਰਲ ਮਿਲ ਕਰਕੇ ਜ਼ਹਿਰ ਵਾਲੇ ਪਦਾਰਥ ਛੱਡ ਕਰਕੇ, ਕਿਉਂਕਿ ਸਭ ਤੋਂ ਫਸਟ ਜੇ ਕਿਸੇ ਬੱਚੇ ਦੇ ਮੂੰਹ ਵਿੱਚ ਫੂਡ ਪੈਂਦਾ, ਉਹ ਮਿਲਕ ਹੁੰਦਾ ਹੈ। ਤੇ ਹੁਣ ਵੇਖ ਲਈਏ ਕਿ ਜਿਹੜੇ ਮਾਲ ਡੰਗਰ ਨੂੰ ਫੀਡ ਪੈ ਰਹੀ ਹੈ, ਇਨਸਾਨਾਂ ਦੀ ਤੇ ਗੱਲ ਛੱਡੋ, ਮਾਲ ਡੰਗਰ ਨੂੰ, ਸਾਡੀਆਂ ਮੱਝਾਂ ਨੂੰ ਜਿਹੜੀ ਫੀਡ ਪੈ ਰਹੀ ਹੈ, ਕਿਸੇ ਤਰ੍ਹਾਂ ਦੇ ਉਹਦੇ ਵਿੱਚ ਕਈ ਤਰ੍ਹਾਂ ਦੇ ਸਿੰਥੈਟਿਕ ਜਿਹੜੇ ਨੇ ਉਹ ਕੈਮੀਕਲ ਰਲਾਏ ਜਾ ਰਹੇ ਨੇ, ਦੁੱਧ ਵਧਾਉਣ ਵਾਸਤੇ ਲਾਲਚ ਦਿੱਤੇ ਜਾ ਰਹੇ ਨੇ। ਉਹ ਸਾਰੀ ਜ਼ਹਿਰ ਜਿਹੜੀ ਹੈ ਸਾਡੇ ਬੱਚਿਆਂ ਤੇ ਜਾਂਦੀ ਹੈ। ਤੇ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਜਿਹੜੀਆਂ ਨੇ, ਉਹ ਮੈਂ ਕਹਿੰਦਾ ਕਿ ਹਰ ਚੌਥੇ ਘਰ ਦੇ ਵਿੱਚ, ਆਪਾਂ ਜੇ ਐਨਾਲਿਸਿਸ ਕਰੀਏ, ਹਰ ਚੌਥੇ ਘਰ ਦੇ ਵਿੱਚ, ਪੰਜਵੇਂ ਘਰ ਦੇ ਵਿੱਚ ਕੋਈ ਨਾ ਕੋਈ ਕੈਂਸਰ ਦੇ ਨਾਲ ਮਰੀਜ਼ ਜਿਹੜਾ ਪੀੜਤ ਹੈ। ਸੋ ਮਾਲ ਡੰਗਰ ਦਾ ਚੰਗਾ ਦੁੱਧ ਲੈਣ ਵਾਸਤੇ ਆਰਗੈਨਿਕ ਫੀਡ, ਸਾਡੀ ਘਰ ਦੀ ਰਸੋਈ ਵਿੱਚ ਜਿਹੜਾ ਪ੍ਰਸ਼ਾਦਾ ਤਿਆਰ ਹੁੰਦਾ ਹੈ, ਉਹ ਪ੍ਰਸ਼ਾਦਾ ਅਸੀਂ ਬੜੇ ਭਰੋਸੇ ਨਾਲ ਛਕਦੇ ਹਾਂ। ਉਹ ਪ੍ਰਸ਼ਾਦਾ ਵੀ ਜ਼ਹਿਰ ਦਾ ਭਰਿਆ ਹੋਇਆ, ਸਬਜ਼ੀਆਂ ਜ਼ਹਿਰ ਦੀਆਂ ਭਰੀਆਂ ਹੋਈਆਂ ਨੇ। ਸੋ ਸਿੰਘ ਸਾਹਿਬ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ ਦਾ, ਜਿਨ੍ਹਾਂ ਨੇ ਵੱਡਾ ਉਪਰਾਲਾ ਕਰਕੇ ਮਾਝੇ ਦੇ ਵਿੱਚ ਇਹ ਪਲਾਂਟ ਲਾਉਣ ਦੀ ਬਲੈਸਿੰਗ ਫੀਡ ਤੇ ਰਸੋਈ ਦਾ ਜਿਹੜਾ ਉਹਨਾਂ ਨੇ ਵੱਡਾ ਉਪਰਾਲਾ ਕੀਤਾ ਕਿ ਸਾਨੂੰ ਘਰ ਤੱਕ, ਸਾਡੀ ਰਸੋਈ ਤੱਕ ਚੰਗੇ ਪਦਾਰਥ ਪਹੁੰਚਣ। ਇਹ ਇੱਕ ਨਾਮ ਜਪਣ ਵਾਲੀ ਰੂਹ ਦੇ ਹੀ ਮਨ ਵਿੱਚ ਵਿਚਾਰ ਆ ਸਕਦੇ ਨੇ। ਆਪਾਂ ਸਾਰੇ ਰਲ ਮਿਲ ਕਰਕੇ ਸਹਿਯੋਗ ਦਈਏ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੀਏ ਜੀ। ਮੇਰੇ ਨਾਲ ਸਿੱਖ ਕੌਮ ਦੇ ਮਹਾਨ ਸ਼ਹੀਦ, ਜਿਨ੍ਹਾਂ ਨੇ ਸਿੱਖ ਕੌਮ ਦੀ, ਮੈਂ ਕਹਿੰਦਾ ਹੈ ਕਿ ਉਸ ਸਮੇਂ ਵਾਗਡੋਰ ਸੰਭਾਲੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸਮੇਂ ਦੀ ਸਰਕਾਰ ਵੱਲੋਂ ਟੈਂਕਾਂ ਤੋਪਾਂ ਦੇ ਨਾਲ ਜਿਹੜਾ ਉਹਨਾਂ ਨੇ ਅਟੈਕ ਕੀਤਾ, ਉਸ ਜਿਹੜੀ ਸਾਰੀ ਉਹਦੇ ਜਵਾਬ ਦੇਣ ਵਾਸਤੇ ਜਿਹੜੀ ਰੂਪ ਰੇਖਾ ਤਿਆਰ ਕੀਤੀ, ਸਿੱਖ ਕੌਮ ਦੇ ਮਹਾਨ ਸ਼ਹੀਦ ਜਨਰਲ ਸ਼ਬੇਗ ਸਿੰਘ ਜੀ ਦੇ ਭਰਾਤਾ ਸਾਹਿਬ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹ ਵੀ ਅਸੀਸਾਂ ਬਖਸ਼ਣ ਆਏ ਨੇ, ਸਾਰੇ ਸਿੱਖ ਸੰਗਤਾਂ ਆਈਆਂ ਨੇ। ਭਾਈ ਬਲਬੀਰ ਸਿੰਘ ਜੀ ਮੁਸ਼ਲ ਸਤਿਕਾਰ ਕਮੇਟੀ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਤਿਕਾਰ ਕਮੇਟੀ ਤੋਂ ਆਏ ਨੇ ਆਪਣੀ ਜਥੇਬੰਦੀ ਲੈ ਕੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜਿਹੜਾ ਸਿੰਘ ਸਾਹਿਬ ਜੀ ਇੱਕ ਨਿਸ਼ਾਨਾ ਲੈ ਕੇ ਚੱਲੇ ਨੇ, ਇਹਦੇ ਵਿੱਚ ਇਹ ਕਾਮਯਾਬ ਹੋਣ ਤੇ ਅਸੀਂ ਇਹਨਾਂ ਦਾ ਸਹਿਯੋਗ ਦੇ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੋ ਇੱਥੇ ਪਲਾਂਟ ਦਾ ਉਦਘਾਟਨ ਕੀਤਾ ਗਿਆ ਹੈ, ਕੀ ਸਾਰਾ ਇਹ ਕਿਸ ਤਰੀਕੇ ਪਲਾਂਟ ਕੰਮ ਕਰੇਗਾ ਤੇ ਪਲਾਂਟ 'ਚ ਕਿਹੜੇ ਕਿਹੜੇ ਜਿਹੜੇ ਪ੍ਰੋਡਕਟ ਬਣਨਗੇ?
ਇਹ ਸਾਡੇ ਮਨ ਦਾ ਬਹੁਤ ਲੰਬੇ ਸਮੇਂ ਤੋਂ ਖਿਆਲ ਸੀ ਕਿ ਆਪਣੀ ਪਰਿਵਾਰਕ ਅਤੇ ਸੰਸਾਰਕ ਉਪਜੀਵਕਾ ਦੇ ਵਾਸਤੇ ਕੋਈ ਸਾਧਨ ਜੁਟਾਏ ਜਾਣ।
ਸਾਡੇ ਸਤਿਕਾਰਯੋਗ ਪਿਤਾ ਜੀ ਨੇ ਪਰਿਵਾਰ ਦੇ ਵਿੱਚ ਇਹ ਸਲਾਹ ਦਿੱਤੀ ਕਿ ਆਪਾਂ ਜੋ ਆਟਾ ਪਲਾਂਟ, ਜਿਸ ਆਟਾ ਪਲਾਂਟ ਵਿੱਚ ਹਰੇਕ ਕਿਸਮ ਦਾ ਆਟਾ ਤਿਆਰ ਕੀਤਾ ਜਾਏ। ਮੈਂ ਦੱਸਣਾ ਚਾਹਾਂਗਾ ਆਪ ਜੀ ਦੀ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਸਮੁੱਚੇ ਸੰਸਾਰ ਭਰ ਵਿੱਚ ਵਸਦੀ ਹੋਈ ਮਾਨਵਤਾ ਨੂੰ ਕਿ ਅਸੀਂ ਜਿੱਥੇ ਪੰਜਾਬ ਦੇ ਵਿੱਚ ਬਹੁਤ ਚੰਗੀ ਕਿਸਮ ਦੀ ਕਣਕ ਤਿਆਰ ਕੀਤੀ ਜਾਂਦੀ ਹੈ ਤੇ ਦੂਸਰਾ ਜੋ ਮੱਧ ਪ੍ਰਦੇਸ਼ ਵਿੱਚ ਉਹਨਾਂ ਜਗ੍ਹਾ ਤੋਂ ਅਸੀਂ ਉਹਨਾਂ ਜਗ੍ਹਾ ਤੋਂ ਅਸੀਂ ਕਣਕ ਦੀ ਖਰੀਦਦਾਰੀ ਕਰਕੇ ਸਟੋਰੇਜ ਕਰ ਰਹੇ ਹਾਂ, ਉਸ ਕਣਕ ਦਾ ਆਟਾ ਸ਼ੁੱਧਤਾ ਦੇ ਨਾਲ ਤਿਆਰ ਕੀਤਾ ਜਾਏਗਾ। ਇਸ ਤੋਂ ਇਲਾਵਾ ਜੋ ਮੱਕੀ ਦਾ ਆਟਾ ਹੈ, ਹਿਮਾਚਲ ਪ੍ਰਦੇਸ਼ ਵਿੱਚ ਸਭ ਤੋਂ ਚੰਗੀ ਕੁਆਲਿਟੀ ਦੀ ਮੱਕੀ ਉੱਥੇ ਪੈਦਾਵਾਰ ਕੀਤੀ ਜਾਂਦੀ ਹੈ। ਮਿਸਾਲ ਦੇ ਤੌਰ 'ਤੇ ਮੈਂ ਆਪ ਜੀ ਨੂੰ ਦੱਸ ਦਿਆਂ ਕਿ ਆਮ ਤੌਰ 'ਤੇ ਮੱਕੀ ਦੀ ਪੱਕੀ ਹੋਈ ਰੋਟੀ ਅਗਰ ਤੁਸੀਂ ਆਪਣੇ ਹੱਥ ਵਿੱਚ ਲੈ ਕੇ ਉਹਨੂੰ ਐਂ ਕਰੋਗੇ, ਦੂਹਰਾ ਕਰੋਗੇ ਤਾਂ ਉਹ ਟੁੱਟ ਜਾਏਗੀ, ਪਰੰਤੂ ਜੋ ਹਿਮਾਚਲ ਪ੍ਰਦੇਸ਼ ਵਿੱਚ ਮੱਕੀ ਉਗਾਈ ਜਾਂਦੀ ਹੈ, ਉਹਦੀ ਪੈਦਾਵਾਰ ਹੁੰਦੀ ਹੈ, ਉਸ ਮੱਕੀ ਦਾ ਪ੍ਰਸ਼ਾਦਾ ਤੁਸੀਂ ਹੱਥ ਵਿੱਚ ਲੈ ਕੇ ਉਸ ਨੂੰ ਚਾਹੇ ਮਰੋੜ ਦਿਓ, ਉਹ ਐਉਂ ਰਹੇਗਾ ਕਿ ਜਿਸ ਤਰ੍ਹਾਂ ਕਣਕ ਦਾ ਪ੍ਰਸ਼ਾਦਾ ਹੈ। ਇਸ ਤੋਂ ਇਲਾਵਾ ਜਵਾਰ ਦਾ, ਕੰਗਣੀ, ਕੋਧਰਾ, ਅਲੱਗ-ਅਲੱਗ ਕਿਸਮ ਦੇ ਆਟੇ ਇਸ ਪਲਾਂਟ ਵਿੱਚ ਤਿਆਰ ਕੀਤੇ ਜਾਣਗੇ। ਇਸ ਇਹ ਇਹਨਾਂ ਕਿਸਮਾਂ ਦੀ ਜੋ ਮੈਂ ਆਪ ਜੀ ਨੂੰ ਗਿਣਤੀ ਕਰਕੇ ਦੱਸੀ ਹੈ, ਇੱਥੇ ਇਹ ਸਾਰਾ ਕੁਝ ਤਿਆਰੀ ਕੀਤੀ ਜਾਏਗੀ।
ਅ, ਸਿੰਘ ਸਾਹਿਬ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਅ, ਪਿਆਰੇ ਜਿਹੜੇ ਆਏ ਸੀ, ਉਹਨਾਂ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ। ਕਿਸ ਤਰ੍ਹਾਂ ਉਹਨਾਂ ਦੀ ਮਹਾਨਤਾ ਜਿਹੜੀ ਰਹੀ?
ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਬਹੁਤ ਵੱਡੀ ਮਹਾਨਤਾ ਹੈ, ਜਿੱਥੇ ਸਿੱਖ ਪੰਥ ਵਿੱਚ ਉੱਥੇ ਸਮੁੱਚੀ ਮਾਨਵਤਾ ਦੇ ਵਿੱਚ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਬਹੁਤ ਵੱਡਾ ਅਦਬ ਸਤਿਕਾਰ ਹੈ। ਮੈਂ ਖੁਦ ਗੁਰੂ ਸਾਹਿਬ ਜੀ ਦੀ ਮਹਾਨ ਸੇਵਾ ਵਿੱਚ ਹੋਣ ਕਰਕੇ ਮਨ 'ਚ ਇਹ ਭਾਵਨਾ ਸੀ ਕਿ ਇੱਥੇ ਅੰਮ੍ਰਿਤ ਸੰਚਾਰ ਦੀ ਸੇਵਾ ਵਿੱਚ ਹਾਜ਼ਰ ਹੋਣ ਵਾਲੇ ਜੋ ਪੰਜ ਸਿੰਘ ਹਨ, ਪੰਜ ਪਿਆਰੇ ਸਾਹਿਬਾਨ, ਉਹਨਾਂ ਤੋਂ ਨੀਂਹ ਪੱਥਰ ਰਖਵਾਇਆ ਜਾਏ। ਇਸ ਦਾ ਕਾਰਨ ਹੁੰਦਾ ਹੈ ਕਿ ਇੱਕ ਤਾਂ ਗੁਰੂ ਸਾਹਿਬ ਜੀ ਦੀ ਮਹਾਨ ਬਖਸ਼ਿਸ਼ ਆਉਂਦੀ ਹੈ, ਬਰਕਤ ਆਉਂਦੀ ਹੈ। ਦੂਸਰਾ ਸਾਡੀ ਮਾਨਸਿਕਤਾ ਵਿੱਚ ਇਹ ਗੁਰੂ ਦਾ ਭੈ, ਉਸ ਅਕਾਲ ਪੁਰਖ ਦਾ ਜੋ ਅਦਬ ਸਤਿਕਾਰ ਇਹ ਬਣਿਆ ਰਹੇਗਾ ਕਿ ਜੋ ਕੁਝ ਇਸ ਪਲਾਂਟ ਵਿੱਚ ਤਿਆਰ ਕੀਤਾ ਜਾਣਾ ਹੈ, ਉਹਦੀ ਮਿਕਦਾਰ, ਉਹਦੀ ਸ਼ੁੱਧਤਾ ਨੂੰ ਅਸੀਂ ਲੋਕਾਂ ਦੇ ਵਿਸ਼ਵਾਸ ਤੇ ਖਰੇ ਉਤਰ ਕੇ ਪੂਰਾ ਰੱਖ ਸਕੀਏ। ਦੂਸਰਾ ਇੱਥੇ ਜੋ ਦੂਸਰਾ ਪ੍ਰੋਡਕਟ ਹੈ ਉਹ ਹੈ ਬਲੈਸਿੰਗ ਫੀਡ, ਕਿਉਂਕਿ ਬਲੈਸਿੰਗ ਇਹ ਸਾਡਾ ਜੋ ਬ੍ਰਾਂਡ ਹੈ, ਇਹਨੂੰ ਅਸੀਂ ਦਿੱਲੀ ਤੋਂ ਰਜਿਸਟਰਡ ਕਰਵਾ ਚੁੱਕੇ ਹਾਂ। ਜਿੰਨੇ ਪ੍ਰੋਡਕਟ ਇਸ ਪਲਾਂਟ ਵਿੱਚ ਤਿਆਰ ਕੀਤੇ ਜਾਣਗੇ, ਉਹ ਬਲੈਸਿੰਗ ਬ੍ਰਾਂਡ ਦੇ ਰਾਹੀਂ ਲੋਕਾਂ ਵਿੱਚ ਅੱਗੇ ਬਾਜ਼ਾਰ ਵਿੱਚ, ਮਾਰਕੀਟ ਮਾਰਕੀਟ ਵਿੱਚ ਜਾਇਆ ਕਰਨਗੇ।
ਜੋ ਬਲੈਸਿੰਗ ਫੀਡ ਹੈ, ਇਹ ਮੱਝਾਂ ਅਤੇ ਗਾਵਾਂ ਦੀ, ਘੋੜੇ ਅਤੇ ਘੋੜੀਆਂ ਦੀ, ਇਸ ਪਲਾਂਟ ਵਿੱਚ ਇਹ ਇਹ ਵੀ ਤਿਆਰ ਕੀਤੇ ਜਾਣਗੇ।
ਜੀ, ਅ, ਸਿੰਘ ਸਾਹਿਬ, ਕੀ ਇਹ ਪਲਾਂਟ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਖ-ਵੱਖ ਥਾਵਾਂ ਤੇ ਲਗਾਏ ਜਾ ਸਕਦੇ?
ਹਾਂ, ਇਹ ਤਾਂ ਲੋਕਾਂ ਦੀ ਆਪਣੀ ਪਹੁੰਚ ਤੇ ਲੋਕਾਂ ਦੀ ਆਪਣੀ ਸੋਚ ਹੈ। ਪਲਾਂਟ ਤਾਂ ਪਹਿਲਾਂ ਵੀ ਬਹੁਤ ਲੱਗੇ ਨੇ, ਪਰੰਤੂ ਲੋਕਾਂ ਵਿੱਚ ਆਪਣਾ ਵਿਸ਼ਵਾਸ ਪੂਰਨ ਤੌਰ ਤੇ ਬਹਾਲ ਰੱਖਣਾ ਤੇ ਇਹ ਵੀ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਪਲਾਂਟ ਲਗਾਉਣੇ ਬਹੁਤ ਸੌਖੇ ਨੇ, ਗੱਲ ਚਲਾਉਣ ਦੀ ਹੈ ਕਿ ਲੋਕਾਂ ਦੇ ਵਿਸ਼ਵਾਸ ਤੇ ਕਿਸ ਤਰ੍ਹਾਂ ਖਰੇ ਉਤਰਨਾ ਹੈ। ਸੱਚੇ ਪਾਤਸ਼ਾਹ ਜੀ ਨੇ ਬਹੁਤ ਵੱਡੀ ਰਹਿਮਤ ਕੀਤੀ, ਕਿਉਂਕਿ ਸਾਡੇ ਇਸ ਪਲਾਂਟ ਨੂੰ ਚਲਾਉਣ ਵਾਸਤੇ ਤੇ ਬਹੁਤ ਵੱਡੇ ਇੱਕ ਪੈਨਲ ਦਾ ਗਠਨ ਕੀਤਾ ਗਿਆ, ਜਿਸ ਵਿੱਚ ਬਹੁਤ ਵੱਡੇ ਵੱਡੇ ਐਕਸਪਰਟ ਉਹਦੇ ਵਿੱਚ ਹਨ, ਜਿਹੜੇ ਆਪਣੀ ਸਲਾਹ ਦੇਣਗੇ, ਜੋ ਪ੍ਰੈਕਟੀਕਲੀ ਅਤੇ ਥਿਊਰੀਆਂ ਤੇ ਕੰਮ ਕਰਕੇ ਇਹ ਪਲਾਂਟ ਅੱਗੇ ਚਲਾਇਆ ਜਾਏਗਾ।
ਅ, ਸਿੰਘ ਸਾਹਿਬ, ਕਿੰਨੇ ਏਕੜ ਦੇ ਵਿੱਚ ਜਿਹੜਾ ਇਹ ਪਲਾਂਟ ਹੈ ਉਹ ਲਗਾਇਆ ਜਾ ਰਿਹਾ?
ਇਹ ਪਲਾਂਟ ਚਾਰ ਕਨਾਲ ਅੱਠ ਮਰਲੇ ਵਿੱਚ ਇਸ ਦੀ ਸ਼ੁਰੂਆਤ ਹੈ, ਕਿਉਂਕਿ ਸਾਡੇ ਮਨ ਦੀ ਸੋਚ ਹੈ ਕਿ ਬੜੀ ਛੇਤੀ ਨਾਲ ਪਲਾਂਟ ਦਾ ਕੁਝ ਹਿੱਸਾ ਚਾਲੂ ਕਰ ਦਿੱਤਾ ਜਾਏ। ਕੁਝ ਹਿੱਸਾ ਚਾਲੂ ਕਰਕੇ ਅਸੀਂ ਚਾਹੁੰਦੇ ਕਿ ਫਰਵਰੀ ਤੱਕ ਮਾਰਕੀਟ ਵਿੱਚ ਦੋ ਜਿਹੜੇ ਪ੍ਰੋਡਕਟ ਹੈ ਕੁਝ ਮਾਤਰਾ ਵਿੱਚ ਜ਼ਰੂਰ ਲਿਆਂਦੇ ਜਾਣ, ਤੇ ਇਹਦਾ ਉਦਘਾਟਨ ਅਸੀਂ ਫਰਵਰੀ ਵਿੱਚ ਕਰਨਾ ਚਾਹੁੰਦੇ ਹਾਂ। ਇਸ ਤੋਂ ਅੱਗੇ ਅੱਗੇ ਜ਼ਮੀਨ ਹੋਰ ਲੈ ਕੇ ਇਸ ਪਲਾਂਟ ਨੂੰ ਬਹੁਤ ਵੱਡੀ ਪੱਧਰ ਤੇ ਅੱਗੇ ਇਹਦੀ ਵਿਸ਼ਾਲਤਾ ਨੂੰ ਕੀਤਾ ਜਾਏਗਾ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਵੱਲੋਂ ਇਹ ਉੱਤਮ ਐਗਰੋ ਇੰਡਸਟਰੀ ਭਗਤਾ ਭਾਈ ਵੱਲੋਂ ਅਸੀਂ ਇੱਥੇ ਸਿੰਘ ਸਾਹਿਬ ਦੇ ਪ੍ਰੋਜੈਕਟ ਲਾ ਰਹੇ ਹਾਂ, ਆਟੇ ਵਾਲਾ ਵੀ ਤੇ ਫੀਡ ਵਾਲਾ ਵੀ। ਇਹ ਪ੍ਰੋਜੈਕਟ ਬਹੁਤ ਨੈਚੁਰਲ ਤਰੀਕੇ ਨਾਲ, ਕੁਦਰਤੀ ਢੰਗ ਨਾਲ ਇਹ ਮਸ਼ੀਨਰੀ ਤਿਆਰ, ਆਟਾ ਤਿਆਰ ਕਰੇਗੀ, ਫੀਡ ਵੀ ਤਿਆਰ ਕਰੇਗੀ। ਜੇ ਕਿਸੇ ਨੇ ਵੀ ਸਾਡੇ ਕੋਲ ਇਹ ਪ੍ਰੋਜੈਕਟ ਲਾਉਣਾ ਹੋਇਆ ਤਾਂ ਉਤ- ਹਮੇਸ਼ਾ ਯਾਦ ਰੱਖਿਓ, ਉੱਤਮ ਐਗਰੋ ਇੰਡਸਟਰੀ, ਸੁਖਾਨੰਦ ਰੋਡ, ਭਗਤਾ ਭਾਈ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।